ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, ਪੰਜਾਬ ਦਾ ਜ਼ਿਲ੍ਹਾ ਪਟਿਆਲਾ, ਪਟਿਆਲੇ ਦੇ ਅਧੀਨ ਪੈਂਦਾ ਨਾਭਾ, ਨਾਭੇ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਦੇ ਸਾਹਮਣੇ ਇੱਕ ਕਲੋਨੀ ਹੈ, ਵਿਕਾਸ ਕਲੋਨੀ। ਉੱਥੇ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਸਿਰਫ ਮਾਂ ਤੇ ਧੀ ਸਨ। ਮਾਂ ਜਿਹੜੀ ਹੁੰਦੀ ਹੈ, ਉਹ ਵਿਧਵਾ ਹੁੰਦੀ ਹੈ ਤੇ ਧੀ ਦੀ ਵੀ ਆਪਣੇ ਪਤੀ ਦੇ ਨਾਲ ਅਣਬਣ ਸੀ। ਉਸ ਤੋਂ ਬਾਅਦ ਉਹ ਆਪਣਾ ਸਹੁਰਾ ਪਰਿਵਾਰ ਛੱਡ ਕੇ ਆਪਣੀ ਮਾਂ ਦੇ ਨਾਲ ਹੀ ਰਹਿੰਦੀ ਸੀ। ਦੋਨੇ ਮਾਵਾਂ ਧੀਆਂ ਪ੍ਰਾਈਵੇਟ ਜੌਬ ਕਰਦੀਆਂ ਹੁੰਦੀਆਂ ਨੇ। ਦਸੰਬਰ 2024, ਜਿਹੜੀ ਮਾਂ ਸੀ ਉਹ ਆਪਣੀ ਬੇਟੀ ਕੋਲ ਚਲੀ ਜਾਂਦੀ ਹੈ ਨਾਭੇ ਦੇ ਨੇੜੇ ਲਾਹੌਰਾਂ। ਉਸੇ ਸ਼ਾਮ ਨੂੰ ਹੁਣ ਬੇਟੀ ਜਿਹੜੀ ਸੀ ਉਹ ਘਰ ਦੇ ਵਿੱਚ ਸੀ। ਘਰ ਦੇ ਜਿਹੜੇ ਗਵਾਂਢੀ ਸੀ ਆਲੇ ਦੁਆਲੇ, ਸ਼ਾਮ ਦੇ 7 ਵਜੇ ਉਹਨੂੰ ਘਰ ਦੇ ਵਿੱਚੋਂ ਚੀਕਾਂ ਸੁਣਦੀਆਂ ਨੇ। ਜਿਹੜੇ ਨਾਲ ਦੇ, ਬਿਲਕੁਲ ਨਾਲ ਦੇ ਗਵਾਂਢੀ ਸੀ, ਉਹ ਬਜ਼ੁਰਗ ਭੱਜ ਕੇ ਆਉਂਦੇ ਨੇ ਤੇ ਹੋਰ ਵੀ ਲੋਕ ਆਉਂਦੇ ਨੇ, ਪਰ ਦੂਜੇ ਜਿਹੜੇ ਲੋਕ ਸੀ ਉਹਨਾਂ ਦਾ ਕਹਿਣਾ ਸੀ ਵੀ ਇਹਨਾਂ ਦੇ ਘਰੋਂ ਤਾਂ ਇਹ ਸਾਰਾ ਕੁਝ ਚੱਲਦਾ ਰਹਿੰਦਾ ਤੇ ਛੱਡੋ, ਤੁਸੀਂ ਕਾਹਨੂੰ ਲਫੜੇ ਦੇ ਵਿੱਚ ਪੈਣਾ, ਕਿਉਂਕਿ ਜਦੋਂ ਤੱਕ ਗਵਾਂਢੀ ਉੱਥੇ ਪਹੁੰਚਦੇ ਨੇ ਉਦੋਂ ਤੱਕ ਚੀਕਾਂ ਬੰਦ ਹੋ ਚੁੱਕੀਆਂ ਸੀ। ਗੇਟ ਖੜਕਾਇਆ ਜਾਂਦਾ ਹੈ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ। ਗਵਾਂਢੀ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਥੋੜੀ ਦੇਰ ਬਾਅਦ ਇੱਕ ਗਵਾਂਢੀ ਦਾ ਬੇਟਾ ਉਸੇ ਬਜ਼ੁਰਗ ਗਵਾਂਢੀ ਨੂੰ ਆ ਕੇ ਦੱਸਦਾ, ਕਿਉਂਕਿ ਜਿਹੜਾ ਇਹ ਘਰ ਸੀ ਇਹਦੀਆਂ ਦੋ ਗਲੀਆਂ ਲੱਗਦੀਆਂ ਸੀ, ਵੀ ਪਿਛਲੀ ਗਲੀ 'ਚ ਇੱਕ ਮੁੰਡਾ ਜਿਹੜਾ ਉਹ ਲੌਕ ਲਾ ਕੇ ਚਲਾ ਗਿਆ ਤੇ ਘਰ ਦੀਆਂ ਲਾਈਟਾਂ ਵੀ ਬੰਦ ਨੇ ਤੇ ਮੈਨੂੰ ਸ਼ੱਕ ਹੈ ਵੀ ਕੋਈ ਨਾ ਕੋਈ ਇੱਥੇ ਕਾਰਾ ਜ਼ਰੂਰ ਹੋਇਆ। ਸਾਰੇ ਗੁਆਂਢੀ ਇਕੱਠੇ ਹੁੰਦੇ ਨੇ, ਜਦੋਂ ਸੋਚਦੇ ਨੇ ਵੀ ਕੁਛ ਨਾ ਕੁਛ ਤਾਂ ਹੋਇਆ, ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਨੂੰ ਫੋਨ ਕਰਦੇ ਨੇ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਘਰ ਦੀ ਜਿਹੜੀ ਮਾਲਕਣ ਹੁੰਦੀ ਹੈ ਉਹਦਾ ਨਾਂ ਹੁੰਦਾ ਅਰੁਣਾ, 62 ਸਾਲ ਉਹਦੀ ਉਮਰ ਹੁੰਦੀ ਹੈ। ਪਤੀ ਦੀ ਮੌਤ ਹੋ ਚੁੱਕੀ ਸੀ 8 ਸਾਲ ਪਹਿਲਾਂ ਤੇ ਉਹਨਾਂ ਦਾ ਬੇਟੇ ਦੇ ਵੀ 2022 ਦੇ ਵਿੱਚ ਸੜਕ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ। ਪਿੱਛੇ ਰਹਿ ਜਾਂਦੀ ਹੈ ਅਰੁਣਾ ਇਹ ਘਰ ਦੇ ਵਿੱਚ ਇਕੱਲੀ। ਬੇਟੀ ਦਾ ਵੀ ਵਿਆਹ ਹੋਇਆ ਹੋਇਆ ਸੀ, ਬੇਟੀ ਵੀ ਪਤੀ ਦੇ ਨਾਲ ਅਣਬਣ ਤੋਂ ਬਾਅਦ ਹੁਣ ਦੋਨੋਂ ਇੱਥੇ ਸੀ। ਇਹ ਪੁਲਿਸ ਨੂੰ ਪਤਾ ਲੱਗਦਾ। ਫਿਰ ਦਰਵਾਜ਼ਾ ਤੋੜਿਆ ਜਾਂਦਾ। ਦਰਵਾਜ਼ਾ ਤੋੜ ਕੇ ਪੁਲਿਸ ਜਦੋਂ ਅੰਦਰ ਦਾਖਲ ਹੁੰਦੀ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਘਰ ਦੇ ਵਿੱਚ ਖੂਨ ਹੀ ਖੂਨ ਹੁੰਦਾ ਤੇ ਜਿਹੜੀ ਅਰੁਣਾ ਦੀ ਬੇਟੀ ਸੀ ਅਨੂ, 25 ਸਾਲ ਉਹਦੀ ਉਮਰ ਸੀ, ਖੂਨ ਦੇ ਨਾਲ ਲੱਥਪੱਥ ਘਰ ਦੇ ਵਿੱਚ ਉਹਦੀ ਲਾਸ਼ ਪਈ ਹੁੰਦੀ ਹੈ। ਹੁਣ ਅਰੁਣਾ ਦਾ ਪਤਾ ਕੀਤਾ ਜਾਂਦਾ, ਅਰੁਣਾ ਕਿਤੇ ਹੁੰਦੀ ਨਹੀਂ। ਪੁਲਿਸ ਉੱਥੇ ਪੰਚਨਾਮਾ ਤਿਆਰ ਕਰਦੀ ਹੈ, ਉੱਥੋਂ ਪ੍ਰੂਫ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੇ ਇੱਕ ਡੰਡਾ ਪਿਆ ਹੁੰਦਾ, ਲੱਗਦਾ ਵੀ ਇਹਦੇ ਨਾਲ ਹੀ ਇਹਦੇ ਸਿਰ ਤੇ ਵਾਰ ਕੀਤਾ ਗਿਆ। ਉਹਦੇ ਚਿਹਰਾ ਬਿਲਕੁਲ ਵਿਗਾੜ ਦਿੱਤਾ ਹੁੰਦਾ, ਇੰਨੇ ਉਹਦੇ ਤੇ ਵਾਰ ਕੀਤੇ ਹੁੰਦੇ। ਬਹੁਤ ਬੁਰੀ ਤਰੀਕੇ ਨਾਲ ਉਹਨੂੰ ਮਾਰਨ ਤੋਂ ਬਾਅਦ ਅਪਰਾਧੀ ਉੱਥੋਂ ਫਰਾਰ ਹੋ ਚੁੱਕਿਆ ਸੀ। ਮਿਰਚਾਂ ਵੀ ਪਈਆਂ ਹੁੰਦੀਆਂ ਨੇ ਉੱਥੇ ਲਾਲ, ਇਹ ਵੀ ਲੱਗਦਾ ਸੀ ਵੀ ਇਹਦੀ ਅੱਖਾਂ ਦੇ ਵਿੱਚ ਮਿਰਚਾਂ ਵੀ ਸ਼ਾਇਦ ਪਾਈਆਂ ਗਈਆਂ ਹੋਣ। ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ।
ਦਿਨ ਚੜ੍ਹਦਾ ਹੈ, ਦਿਨੇ ਅਰੁਣਾ ਘਰ ਪਹੁੰਚਦੀ ਹੈ, ਕਿਉਂਕਿ ਉਹਦਾ ਕਹਿਣਾ ਸੀ ਉਹਨੇ 9 ਵਜੇ ਡਿਊਟੀ ਜਾਣਾ ਸੀ ਤੇ ਉਹ 8 ਵਜੇ ਜਦੋਂ ਘਰ ਆਉਂਦੀ ਹੈ, ਉਹਨੂੰ ਪਤਾ ਲੱਗਦਾ ਵੀ ਘਰ ਦੇ ਵਿੱਚ ਇਹ ਕਾਂਡ ਹੋਇਆ। ਹੁਣ ਉਹਦਾ ਰੋਣਾ ਧੋਣਾ ਸ਼ੁਰੂ ਹੁੰਦਾ ਵੀ ਜਵਾਨ ਲੜਕੀ ਸੀ, ਉਹਦਾ ਇਸ ਤਰੀਕੇ ਦੇ ਨਾਲ ਕਤਲ। ਪੁਲਿਸ ਵੱਲੋਂ ਤੋਂ ਪੁੱਛਿਆ ਜਾਂਦਾ ਵੀ ਤੁਹਾਡੇ ਘਰ ਕਿਸੇ ਦਾ ਆਉਣਾ ਜਾਣਾ? ਉਹਦਾ ਕਹਿਣਾ ਵੀ ਸਾਡੇ ਘਰ ਕਿਸੇ ਦਾ ਵੀ ਆਉਣਾ ਜਾਣਾ ਨਹੀਂ ਸੀ, ਅਸੀਂ ਦੋਨੋਂ ਮਾਵਾਂ ਧੀਆਂ ਇੱਥੇ ਇਕੱਲੀਆਂ ਰਹਿੰਦੀਆਂ। ਮੈਂ 9 ਵਜੇ ਡਿਊਟੀ ਤੇ ਚਲੀ ਜਾਂਦੀ ਹਾਂ ਤੇ ਮੇਰੀ ਬੇਟੀ ਜਾਂਦੀ ਹੈ 10 ਵਜੇ। ਪਹਿਲਾਂ ਸਾਡੇ ਕੋਲ ਇੱਕੋ ਚਾਬੀ ਸੀ ਲੌਕ ਦੀ, ਤੇ ਜਿਹੜੀ ਲੌਕ ਲਾ ਕੇ ਬਾਅਦ ਚ ਜਾਂਦੀ ਸੀ, ਉਹ ਇੱਟ ਥੱਲੇ ਚਾਬੀ ਰੱਖ ਜਾਂਦੀ ਸੀ। ਫਿਰ ਅਨੂ ਦਾ ਕਹਿਣਾ ਸੀ ਵੀ ਸ਼ਾਇਦ ਕੋਈ ਦੇਖ ਲੇ ਤੇ ਚਾਬੀ ਨਾਲ ਘਰ ਖੋਲ ਕੇ ਹੋ ਸਕਦਾ ਚੋਰੀ ਹੋ ਜੇ। ਇੱਕ ਹੋਰ ਲੌਕ ਲਿਆਂਦਾ ਗਿਆ ਤੇ ਸਾਡੇ ਕੋਲ ਅੱਡ ਅੱਡ ਚਾਬੀਆਂ ਹੁੰਦੀਆਂ ਨੇ ਦੋਨਾਂ ਕੋਲ, ਤੇ ਜਿਹੜਾ ਵੀ ਪਹਿਲਾਂ ਆਉਂਦਾ ਉਹ ਲੌਕ ਖੋਲ ਲੈਂਦਾ। ਤੇ ਨਾ ਤਾਂ ਕਿਸੇ ਨਾਲ ਆਉਣ ਜਾਣ ਸੀ ਤੇ ਨਾ ਹੀ ਕਿਸੇ ਦੀ ਸਾਡੇ ਨਾਲ ਕੋਈ ਦੁਸ਼ਮਣੀ ਹੈ, ਦੋਵੇਂ ਮਾਵਾਂ ਧੀਆਂ ਇਕੱਲੀਆਂ ਰਹਿੰਦੀਆਂ ਸਨ। ਪੁਲਿਸ ਨੂੰ ਇਨਵੈਸਟੀਗੇਸ਼ਨ ਕਰਦੀ ਹੈ। ਪੁਲਿਸ ਨੂੰ ਸ਼ੱਕ ਇਹ ਵੀ ਹੁੰਦਾ ਹੈ ਵੀ ਜਿਹੜੀ ਅਨੂ ਦੇ ਸਹੁਰਿਆਂ ਨੇ ਸ਼ਾਇਦ ਇਹ ਕੋਈ ਕਾਂਡ ਕੀਤਾ ਹੋਵੇ, ਪਰ ਉੱਥੇ ਵੀ ਪੁਲਿਸ ਨੂੰ ਪਤਾ ਲੱਗਦਾ ਵੀ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੋਈ ਹੱਥ ਨਹੀਂ। ਇਨਵੈਸਟੀਗੇਸ਼ਨ ਚੱਲਦੀ ਹੈ, ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਜਾਂਦਾ। ਆਂਢੀਆਂ ਗੁਆਂਢੀਆਂ ਤੋਂ ਦੋ ਚੀਜ਼ਾਂ ਪਤਾ ਲੱਗਦੀਆਂ ਨੇ ਪੁਲਿਸ ਨੂੰ। ਇੱਕ ਤਾਂ ਇਹ ਪਤਾ ਲੱਗਦੀ ਹੈ ਵੀ ਜਿਹੜੇ ਮਕਾਨ ਦੇ ਵਿੱਚ ਇਹ ਮਾਵਾਂ ਧੀਆਂ ਰਹਿੰਦੀਆਂ ਸੀ, ਮਾਂ ਇਸ ਮਕਾਨ ਨੂੰ ਵੇਚਣਾ ਚਾਹੁੰਦੀ ਸੀ ਤੇ ਕੁੜੀ ਇਹਦੇ ਖਿਲਾਫ ਸੀ। ਕੁੜੀ ਉਹਨੂੰ ਮਕਾਨ ਨਹੀਂ ਸੀ ਵੇਚਣ ਦਿੰਦੀ। ਉਹਦਾ ਕਹਿਣਾ ਸੀ ਮਕਾਨ ਵੇਚ ਕੇ ਆਪਾਂ ਕਿੱਥੇ ਜਾਵਾਂਗੀਆਂ, ਕਿਰਾਏ ਤੇ ਧੱਕੇ ਖਾਵਾਂਗੀਆਂ, ਮਕਾਨ ਨਹੀਂ ਵੇਚਣਾ। ਮਾਂ ਦਾ ਕਹਿਣਾ ਸੀ ਵੀ ਇਹਦਾ ਮੈਂ ਸੌਦਾ ਕਰ ਚੁੱਕੀ ਹਾਂ 18 ਲੱਖ ਦੇ ਵਿੱਚ, ਪਰ ਕੁੜੀ ਮਕਾਨ ਨਹੀਂ ਵੇਚਣ ਦਿੰਦੀ। ਦੂਜਾ, ਪੁਲਿਸ ਨੂੰ ਇੱਕ ਹੋਰ ਚੀਜ਼ ਪਤਾ ਲੱਗਦੀ ਹੈ ਵੀ ਇਹਨਾਂ ਦੇ ਘਰ ਇੱਕ ਸਤਿਗੁਰ ਨਾਮ ਦਾ ਲੜਕਾ ਹੈ, 25 ਕੁ ਸਾਲ ਉਮਰ ਹੈ, ਜਿੰਨੀ ਕੁ ਉਮਰ ਅਨੂ ਦੀ ਹੈ। ਇਹਨਾਂ ਦੇ ਘਰ ਬਹੁਤ ਆਉਣਾ ਜਾਣਾ ਸੀ। ਹੁਣ ਪੁੱਛਿਆ ਜਾਂਦਾ ਵੀ ਅਨੂ ਨਾਲ ਉਹਦੀ ਸ਼ਾਇਦ ਕੋਈ ਗੱਲਬਾਤ ਹੋਵੇ, ਪਰ ਲੋਕਾਂ ਦਾ ਕਹਿਣਾ ਸੀ ਅਨੂ ਨਾਲੋਂ ਜ਼ਿਆਦਾ ਉਹ ਮਾਂ ਦੇ ਨੇੜੇ ਸੀ। ਹੁਣ ਲੋਕ ਜਦੋਂ ਇਹ ਸ਼ੰਕਾ ਜ਼ਾਹਿਰ ਕਰਦੇ ਨੇ, ਪੁਲਿਸ ਇਹ ਗੱਲ ਸੁਣਦੀ ਹੈ। ਉਸ ਤੋਂ ਬਾਅਦ ਫਿਰ ਆਲੇ ਦੁਆਲੇ ਦੇ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ ਤੇ ਸੀਸੀਟੀਵੀ ਦੇ ਵਿੱਚ ਪੁਲਿਸ ਨੂੰ ਇੱਕ ਬੜੀ ਅਹਿਮ ਸੁਰਾਗ ਮਿਲਦਾ। ਅਨੂ ਘਰ ਤੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਦੋ ਲੜਕੇ ਆਉਂਦੇ ਨੇ ਸਕੂਟੀ ਤੇ। ਇੱਕ ਲੜਕਾ ਸਤਿਗੁਰ ਨੂੰ ਉੱਥੇ ਛੱਡ ਕੇ ਆਪ ਚਲਾ ਜਾਂਦਾ ਤੇ ਸਤਿਗੁਰ ਘਰ ਦੇ ਵਿੱਚ ਦਾਖਲ ਹੁੰਦਾ। ਉਸ ਤੋਂ ਬਾਅਦ ਅਰੁਣਾ ਲੌਕ ਲਾ ਕੇ ਚਲੀ ਜਾਂਦੀ ਹੈ। ਹੁਣ ਪੁਲਿਸ ਨੂੰ ਇੱਥੇ ਸ਼ੰਕਾ ਹੁੰਦੀ ਹੈ ਵੀ ਇੱਕ ਲੜਕਾ ਇਹਦੇ ਘਰ ਦੇ ਵਿੱਚ ਤੇ ਉਹ ਲੌਕ ਲਾ ਕੇ ਚਲੀ ਜਾਂਦੀ ਹੈ। ਫਿਰ ਅਨੂ ਆਉਂਦੀ ਹੈ ਘਰ ਦੇ ਵਿੱਚ, ਜੋ ਕੁਝ ਵੀ ਹੁੰਦਾ, ਉਸ ਤੋਂ ਬਾਅਦ ਉਹ ਸਤਿਗੁਰ ਲੌਕ ਲਾ ਕੇ ਚਲਾ ਜਾਂਦਾ। ਹੁਣ ਪੁਲਿਸ ਇੱਥੇ ਹੈਰਾਨ ਹੁੰਦੀ ਹੈ ਵੀ ਅਨੂ ਅੰਦਰ ਤੇ ਸਤਿਗੁਰ ਲੌਕ ਲਾ ਕੇ ਜਾ ਰਿਹਾ, ਕਿਉਂ ਲੌਕ ਲਾ ਕੇ ਜਾ ਰਿਹਾ? ਮਾਂ ਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ ਹੈ। ਮਾਂ ਦਾ ਕਹਿਣਾ ਹੁੰਦਾ ਵੀ ਮੈਨੂੰ ਇਸ ਮਾਮਲੇ ਦੇ ਵਿੱਚ ਕੁਝ ਵੀ ਨਹੀਂ ਪਤਾ, ਪਰ ਸੀਸੀਟੀਵੀ ਬਹੁਤ ਕੁਝ ਜਿਹੜੇ ਉਹ ਬਿਆਨ ਕਰਦੇ ਹੁੰਦੇ ਨੇ। ਮਾਂ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ 62 ਸਾਲ ਦੀ ਔਰਤ ਹੁੰਦੀ ਹੈ, ਪੁਲਿਸ ਦੀ ਥੋੜੀ ਜਿਹੀ ਸਖਤੀ ਦੇ ਅੱਗੇ ਟੁੱਟ ਜਾਂਦੀ ਹੈ।
ਜਿਹੜੀ ਉਹ ਕਹਾਣੀ ਦੱਸਦੀ ਹੈ, ਤਾਂ ਸਮਝ ਦੇ ਵਿੱਚ ਨਹੀਂ ਆਉਂਦਾ ਵੀ ਕਿਸ ਉਮਰ ਦੇ ਵਿੱਚ ਕਦੋਂ ਕਿਸੇ ਦੇ ਜਿਹੜੇ ਪੈਰ ਨੇ ਉਹ ਥਿਰਕ ਜਾਣ ਤੇ ਕਿਹੜੇ ਰਾਹ ਪੈ ਜੇ। ਸਮਝ ਤੋਂ ਪਰੇ ਦੀ ਗੱਲ ਹੈ। ਇਸ ਉਮਰ ਦੇ ਵਿੱਚ ਬੰਦਾ ਇਹ ਸੋਚ ਵੀ ਨਹੀਂ ਸਕਦਾ ਜੋ ਕੁਝ ਅਰੁਣਾ ਕਰਦੀ ਹੁੰਦੀ। ਪਤੀ ਦੀ 8 ਸਾਲ ਪਹਿਲਾਂ ਮੌਤ ਹੋ ਚੁੱਕੀ ਸੀ, ਬੇਟੇ ਦੀ ਵੀ ਮੌਤ, ਪਰ ਇਸ ਸਭ ਦੇ ਬਾਵਜੂਦ 62 ਸਾਲ ਦੀ ਜਿਹੜੀ ਅਰੁਣਾ ਹੁੰਦੀ ਹੈ, ਉਹਦੇ ਨਜਾਇਜ਼ ਸੰਬੰਧ ਬਣਦੇ ਨੇ ਸਤਗੁਰ ਨਾਲ। ਸਤਗੁਰ ਜਿਹੜਾ ਕਿ ਇੱਕ ਈ ਰਿਕਸ਼ਾ ਚਲਾਉਂਦਾ ਹੁੰਦਾ, ਉਹਦੇ ਨਾਲ ਨਜਾਇਜ਼ ਸੰਬੰਧ ਇਹਦੇ ਚੱਲਦੇ ਰਹਿੰਦੇ ਨੇ। ਇਹਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਉਹਦੇ ਪਰਿਵਾਰ ਨਾਲ ਕੀ ਬਣਿਆ, ਕੀ ਹੋਇਆ। ਬੇਟੀ ਵੀ ਇੱਥੇ ਆ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਬੇਟੀ ਦੀਆਂ ਨਜ਼ਰਾਂ ਤੋਂ ਬਚ ਬਚਾ ਕੇ ਇਹ ਸਤਗੁਰ ਦੇ ਨਾਲ ਆਪਣੇ ਨਜਾਇਜ਼ ਸੰਬੰਧ ਜਿਹੜੇ ਨੇ ਉਹ ਚਾਲੂ ਰੱਖਦੀ ਹੈ। ਸਤਗੁਰ ਦਾ ਘਰ ਦੇ ਵਿੱਚ ਆਉਣਾ ਜਾਣਾ ਹੁੰਦਾ। ਇਹੋ ਜਿਹੀਆਂ ਗੱਲਾਂ ਜ਼ਿਆਦਾ ਲੁਕੀਆਂ ਛਿਪੀਆਂ ਨਹੀਂ ਰਹਿੰਦੀਆਂ। ਇਹ ਗੱਲ ਅਨੂ ਨੂੰ ਪਤਾ ਲੱਗਦੀ ਹੈ। ਅਨੂ ਹੈਰਾਨ ਰਹਿ ਜਾਂਦੀ ਹੈ ਵੀ ਉਹਦੀ ਮਾਂ ਇਸ ਉਮਰ ਦੇ ਵਿੱਚ ਇਹ ਸਾਰਾ ਕੁਝ ਕਰਦੀ ਹੈ। ਬਈ ਉਹ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਮਾਂ ਸਮਝਦੀ ਨਹੀਂ। ਮਾਂ ਉਸੇ ਤਰੀਕੇ ਸਤਗੁਰ ਦੇ ਨਾਲ ਆਪਣੇ ਰਿਲੇਸ਼ਨ ਜਿਹੜੇ ਨੇ ਉਹ ਚਾਲੂ ਰੱਖਦੀ ਹੈ। ਫਿਰ ਇਹਨਾਂ ਮਾਵਾਂ ਧੀਆਂ ਦੇ ਵਿੱਚ ਝੜਪ ਹੋਣੀ ਵੀ ਸ਼ੁਰੂ ਹੁੰਦੀ ਹੈ। ਲੜਦੀ ਹੈ ਅਨੂ, ਮਾਂ ਨੂੰ ਬੜਾ ਕੁਝ ਕਿਹਾ ਜਾਂਦਾ ਹੈ, ਪਰ ਮਾਂ ਸਮਝਣ ਵਾਸਤੇ ਤਿਆਰ ਨਹੀਂ ਹੁੰਦੀ। ਦੂਜਾ ਮਾਂ ਨੂੰ ਇਹ ਹੁੰਦਾ ਵੀ ਹੁਣ ਇੱਥੋਂ ਮਕਾਨ ਵੇਚ ਦਈਏ, ਕਿਤੇ ਹੋਰ ਰਹਿਣਾ ਸ਼ੁਰੂ ਕਰੀਏ। ਪਰ ਅਨੂ ਪਹਿਲਾਂ ਹੀ ਮਾਂ ਤੋਂ ਦੁਖੀ ਸੀ ਉਹਦੇ ਨਜਾਇਜ਼ ਸੰਬੰਧਾਂ ਕਰਕੇ, ਉੱਤੋਂ ਘਰ ਵੇਚ ਕੇ ਉਹਨੂੰ ਇਹ ਸੀ ਵੀ ਜਾਵਾਂਗੇ ਕਿੱਥੇ, ਵੀ ਇਹ ਸਤਗੁਰ ਦੇ ਨਾਲ ਜੋ ਕੁਛ ਇਹਦਾ ਚੱਲਦਾ, ਇਹਦਾ ਕੀ ਪਤਾ ਹੈ ਕੀ ਕਰੇ। ਮਾਂ ਸਮਝਣ ਵਾਸਤੇ ਤਿਆਰ ਨਹੀਂ ਹੁੰਦੀ। ਅਨੂ ਉਹਨੂੰ ਰੋਕਦੀ ਟੋਕਦੀ ਰਹਿੰਦੀ ਹੈ। ਜਦੋਂ ਰੋਕ ਟੋਕ ਜ਼ਿਆਦਾ ਵੱਧ ਜਾਂਦੀ ਹੈ, ਉਹ 62 ਸਾਲ ਦੀ ਜਿਹੜੀ ਅਰੁਣਾ ਹੁੰਦੀ ਹੈ, ਉਹਨੂੰ ਆਪਣੀ ਧੀ ਦੀ ਇਹ ਰੋਕ ਟੋਕ ਚੰਗੀ ਨਹੀਂ ਲੱਗਦੀ। ਉਹਨੂੰ ਹੁੰਦਾ ਵੀ ਮੈਂ ਜੋ ਮਰਜ਼ੀ ਕਰਾਂ, ਮੇਰੀ ਜ਼ਿੰਦਗੀ ਹੈ, ਮੈਨੂੰ ਰੋਕਣ ਵਾਲੀ ਕੌਣ ਹੁੰਦੀ ਹੈ। ਮਾਂ ਧੀ ਦੇ ਵਿੱਚ ਲੜਾਈ ਝਗੜੇ ਬਹੁਤ ਹੁੰਦੇ ਨੇ, ਜਿਹੜੇ ਅਕਸਰ ਗਵਾਂਢੀ ਇਹ ਸਾਰਾ ਕੁਝ ਸੁਣਦੇ ਸੀ। ਅਨੂ ਸਤਗੁਰ ਨੂੰ ਘਰ ਆਉਣ ਤੋਂ ਵੀ ਰੋਕਦੀ ਹੈ। ਹੁਣ ਸਤਗੁਰ ਵੀ ਚਿੜ ਜਾਂਦਾ ਅਨੂ ਤੋਂ। ਸਤਗੁਰ ਫਿਰ ਅਰੁਣਾ ਨੂੰ ਕਹਿੰਦਾ ਵੀ ਇੱਕੋ ਇੱਕ ਇਲਾਜ ਹੈ, ਇਹਨੂੰ ਰਸਤੇ ਚੋਂ ਹਟਾਇਆ ਜਾਵੇ। ਉਹਨੂੰ ਹਟਾਉਣ ਦੀ ਜਾਂ ਉਹਨੂੰ ਘਰ ਵੇਚਣ ਦੀ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਨਹੀਂ ਸਾਰਾ ਕੁਝ ਬਣਦਾ ਤਾਂ ਫਿਰ ਅਰੁਣਾ ਤੇ ਸਤਗੁਰ ਪਲਾਨ ਕਰਦੇ ਨੇ ਵੀ ਇਹਨੂੰ ਰਸਤੇ ਦੇ ਵਿੱਚੋਂ ਦੂਜੇ ਤਰੀਕੇ ਹਟਾਇਆ ਜਾਵੇ, ਇਹਨੂੰ ਇਸ ਦੁਨੀਆ ਤੋਂ ਹੀ ਹਟਾਇਆ ਜਾਵੇ। ਇੱਕ 62 ਸਾਲ ਦੀ ਔਰਤ ਆਪਣੇ ਲੜਕੀ ਦੀ ਉਮਰ ਦੇ ਮੁੰਡੇ ਦੇ ਨਾਲ ਨਜਾਇਜ਼ ਸੰਬੰਧਾਂ ਦੇ ਵਿੱਚ ਹੁੰਦੀ ਹੈ, ਜਿਹਦੇ 25 ਸਾਲ ਉਮਰ ਸੀ। ਉਹਦੇ ਨਾਲ ਫਿਰ ਪਲੈਨਿੰਗ ਕਰਦੀ ਹੈ ਆਪਣੀ ਬੇਟੀ ਨੂੰ ਮਾਰਨ ਦੀ, ਜਿਹੜੀ ਉਹਦੇ ਬੁਢਾਪੇ ਦਾ ਸਹਾਰਾ ਸੀ। ਪਲਾਨਿੰਗ ਦੇ ਤਹਿਤ ਜਿਹੜੀ ਅਰੁਣਾ ਹੁੰਦੀ ਹੈ ਘਰੋਂ ਨਿਕਲਦੀ ਹੈ, ਸਤਗੁਰ ਨੂੰ ਘਰ ਦੇ ਵਿੱਚ ਆਉਣ ਦਿੰਦੀ ਹੈ। ਉਹ ਉੱਥੇ ਘਰ ਦੇ ਵਿੱਚ ਬੈਠਦਾ ਹੈ। ਅਨੂ ਜਿਵੇਂ ਆਉਂਦੀ ਹੈ, ਉਹਨੂੰ ਦੇਖ ਕੇ ਉਹ ਘਬਰਾ ਜਾਂਦੀ ਹੈ। ਉਹ ਅੱਖਾਂ ਤੇ ਮਿਰਚਾਂ ਪਾਉਂਦਾ ਹੈ। ਉਸ ਤੋਂ ਬਾਅਦ ਉਹਦੀ ਜਦੋਂ ਚੀਕ ਨਿਕਲਦੀ ਹੈ ਤਾਂ ਇੱਕ ਡੰਡੇ ਦੇ ਨਾਲ ਉਹਦੇ ਸਿਰ ਤੇ ਵਾਰ ਕੀਤਾ ਜਾਂਦਾ ਹੈ। ਜਦੋਂ ਡਿੱਗ ਜਾਂਦੀ ਹੈ, ਉਹਨੂੰ ਖਿੱਚ ਕੇ ਅੰਦਰ ਲੈ ਕੇ ਜਾਂਦਾ ਹੈ। ਅੰਦਰ ਜਾ ਕੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਉਹਦਾ ਚਿਹਰਾ ਬੁਰੀ ਤਰੀਕੇ ਨਾਲ ਵਿਗਾੜ ਦਿੱਤਾ ਜਾਂਦਾ ਹੈ। ਉਹਨੂੰ ਮਾਰਨ ਤੋਂ ਬਾਅਦ ਸਤਿਗੁਰੂ ਘਰ ਦੇ ਵਿੱਚੋਂ ਨਿਕਲਦਾ, ਲੋਕ ਲਾਉਂਦਾ, ਫਿਰ ਉਸ ਲੜਕੇ ਨੂੰ ਬੁਲਾਉਂਦਾ ਤੇ ਉਹਦੇ ਨਾਲ ਐਕਟਿਵਾ ਤੇ ਬੈਠ ਕੇ ਚਲਾ ਜਾਂਦਾ।
ਮਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ। ਇਹ ਜਦੋਂ ਸਾਰੇ ਆਂਢੀਆਂ ਗੁਆਂਢੀਆਂ ਲੋਕਾਂ ਨੂੰ ਪਤਾ ਲੱਗਦਾ ਤਾਂ ਲੋਕ ਹੈਰਾਨ ਰਹਿ ਜਾਂਦੇ ਨੇ। ਗੁਆਂਢੀਆਂ ਦਾ ਕਹਿਣਾ ਸੀ ਵੀ ਸਾਡੇ ਘਰ ਦੇ ਨਾਲ ਕਤਲ ਹੋਇਆ, ਸਾਨੂੰ ਤਾਂ ਰਾਤ ਨੀਂਦ ਨਹੀਂ ਆਈ। ਤੇ ਇੱਕ ਬੁੱਢੀ ਔਰਤ ਬੁਢਾਪੇ ਦੇ ਵਿੱਚ ਇਹ ਸਾਰਾ ਕੁਝ ਕਰਦੀ ਨੂੰ ਨਾ ਤਾਂ ਸ਼ਰਮ ਆਈ ਤੇ ਉਹਨੇ ਇਹ ਕੁਝ ਕੀਤਾ, ਇਸ ਗੱਲ ਤੋਂ ਵੀ ਲੋਕ ਹੈਰਾਨ ਹੁੰਦੇ ਨੇ। ਸਤਿਗੁਰ ਫਰਾਰ ਹੁੰਦਾ, ਪਰ ਪੁਲਿਸ ਤੋਂ ਭੱਜ ਕੇ ਕਿੱਥੇ ਜਾਣਾ ਸੀ? ਪੁਲਿਸ ਪਤਾਲ ਚੋਂ ਵੀ ਜਦੋਂ ਕੱਢਣ ਤੇ ਕੱਢ ਲੈਂਦੀ ਹੈ। ਫਿਰ ਸਤਿਗੁਰ ਨੂੰ ਗ੍ਰਿਫਤਾਰ ਕੀਤਾ ਜਾਂਦਾ। ਦੋਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ, ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਤੇ ਉਮੀਦ ਕਰਦੇ ਹਾਂ ਵੀ ਜੋ ਕੁਝ ਇਹਨਾਂ ਨੇ ਕੀਤਾ ਉਹਦੀ ਬਣਦੀ ਸਜ਼ਾ ਵੀ ਇਹਨੂੰ ਮਿਲੇਗੀ। ਪਰ ਉਸ ਬਜ਼ੁਰਗ ਔਰਤ ਨੇ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਨਹੀਂ ਕੀਤਾ ਵੀ ਇਸ ਉਮਰ ਦੇ ਵਿੱਚ ਆਪਣੇ ਬੱਚਿਆਂ ਦੀ ਉਮਰ ਦੇ ਇੱਕ ਲੜਕੇ ਦੇ ਨਾਲ ਜੋ ਕੁਝ ਉਹ ਕਰਦੀ ਹੈ, ਉਸ ਤੋਂ ਬਾਅਦ ਹੁਣ ਜੋ ਕੁਝ ਉਹਨੇ ਕੀਤਾ ਅੱਗੇ ਆਪਣੀ ਬੇਟੀ ਦੇ ਨਾਲ, ਹੋ ਸਕਦਾ ਜਿਹੜਾ ਉਹਦਾ ਅਖੀਰਲੇ ਸਾਹ ਨੇ ਜੇਲ੍ਹ ਦੇ ਵਿੱਚ ਹੀ ਨਿਕਲਣਗੇ। ਤੇ ਇੱਕ 25 ਸਾਲ ਦਾ ਮੁੰਡਾ ਆਪਣੀ ਦਾਦੀ ਦੀ ਉਮਰ ਦੀ ਔਰਤ ਦੇ ਨਾਲ ਸੰਬੰਧ ਰੱਖਦਾ ਤੇ ਉਹਦੀ ਵੀ ਜ਼ਿੰਦਗੀ ਬਰਬਾਦ, ਇੱਕ ਜਵਾਨ ਲੜਕੀ ਨੂੰ ਮੌਤ ਦੇ ਘਾਟ ਉਤਾਰਦਾ। ਹੋ ਸਕਦਾ ਉਹਦੀ ਵੀ ਆਉਣ ਵਾਲੀ ਜ਼ਿੰਦਗੀ ਜਿਹੜੀ ਹੈ ਸਾਰੀ ਜੇਲ੍ਹ ਦੇ ਵਿੱਚ ਬਤੀਤ ਹੋਵੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਭਾਵਨਾਵਾਂ ਤੇ ਕੰਟਰੋਲ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਹਮੇਸ਼ਾ ਬੰਦੇ ਦਾ ਦਿਲ ਕਿਤੇ ਨਾ ਕਿਤੇ ਭਟਕਦਾ ਰਹਿੰਦਾ ਤੇ ਜੇ ਉਹਨਾਂ ਇੱਛਾ ਨੂੰ ਪਾਣ ਦੀ ਖਾਤਰ ਇਹ ਸਾਰਾ ਕੁਝ ਕਰਾਂਗੇ ਤਾਂ ਜ਼ਿੰਦਗੀ ਪਰਿਵਾਰ ਦੀ ਵੀ ਨਾਲ ਬਰਬਾਦ ਹੁੰਦੀ ਹੈ। ਇਸੇ ਤਰੀਕੇ ਇਹਨਾਂ ਦੋਨਾਂ ਦੀ ਬਰਬਾਦ ਹੋਈ ਤੇ ਇੱਕ ਕੁੜੀ ਜਿਹੜੀ ਸੀ ਉਹ ਦੁਨੀਆ ਤੋਂ ਚਲੀ ਗਈ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।